कर लो। धर्म और संस्कृति वेदों का मन में सभी मानवों की सेवा का हमें सदा ही ध्यान रहे। आवश्यकता की मदद भी हो सकती है, याद रहे। सेवा करने की ज़रूरतें जहाँ कहीं भी आन पड़े।
ਸੈਲਫੀ ਸਤਵੰਤ ਕੌਰ ਜੰਮੂ। ਅੱਜ ਸਾਡਾ ਇੰਸਟਾ inner wheel club Sultanpur Lodhi ਦਾ ਇੰਸਟਾਲੇਸ਼ਨ ਸੈਰਾਮਨੀ ਸੀ, ਜੋ ਇੱਕ ਵਾਰ ਫਿਰ ਤੋਂ ਮੇਰੇ ਤੇ ਵਿਸ਼ਵਾਸ ਜਤਾਇਆ ਗਿਆ ਹੈ ਇਸ ਸ਼ਹਿਰ ਵੱਲੋਂ, ਮੈਂਬਰ ਸਾਹਿਬਾਨ ਵੱਲੋਂ, ਔਰ ਅੱਜ ਵੀ ਫਿਰ ਵੀ ਇੱਕ ਵਾਰੀ ਦੋ ਹਜ਼ਾਰ ਚੌਵੀ ਪੱਚੀ ਦੀ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ ਹੈ। ਔਰ ਅਸੀਂ ਅੱਜ ਦੇ ਦਿਨ ਤੇ ਤਿੰਨ ਪ੍ਰੋਜੈਕਟਸ ਜਿਹੜੇ ਆ, ਵੱਡੇ ਪ੍ਰੋਜੈਕਟਸ ਜਿਹੜੇ ਆ, ਅਸੀਂ ਅੱਜ ਕੀਤੇ ਹਨ। ਪਹਿਲਾ ਪ੍ਰੋਜੈਕਟਸ ਹੈ, ਅਸੀਂ ਸਿਲਾਈ ਮਸ਼ੀਨਾਂ ਦੋ ਅੱਜ ਦਿੱਤੀਆਂ ਹਨ ਲੋੜਵੰਦ ਲੋਕਾਂ ਨੂੰ। ਇੱਕ ਗਰੀਬ ਲੜਕੀ ਹੈ, ਇੱਕ ਲੇਡੀ ਹੈ, ਉਹਨਾਂ ਨੂੰ ਅਰਨਿੰਗ ਹੈਂਡ ਕਰਨ ਵਾਸਤੇ ਦੋ ਮਸ਼ੀਨਾਂ ਅਸੀਂ ਇੰਸਟਾਲੇਸ਼ਨ ਸੈਰਾਮਨੀ ਤੇ ਦਿੱਤੀਆਂ ਹੈਗੀਆਂ। ਐਂਡ ਸੈਕਿੰਡ ਪ੍ਰੋਜੈਕਟ ਅਸੀਂ ਜੋ ਕੀਤਾ, ਉਹ ਇੱਕ ਲੜਕੀ ਦੀ ਜੋ ਜਿਸਦੇ ਕੋਈ ਵੀ ਅੱਗੇ ਪਿੱਛੇ ਉਸਦਾ ਕੋਈ ਵਾਲੀ ਵਾਰਸ ਨਹੀਂ ਹੈਗਾ ਔਰ ਮਦਰ ਹੈਗੀ ਆ ਜਿਹੜੀ ਬਹੁਤ ਗਰੀਬ ਤਬਕੇ ਤੋਂ ਹੈਗੀ ਆ, ਉਹਦੀ ਅਸੀਂ ਮੈਰਿਜ ਦੇ ਵਾਸਤੇ ਜਿੰਮਾ ਉਠਾਇਆ ਹੈ। ਔਰ ਮੈਰਿਜ ਲਈ ਅਸੀਂ ਉਹਨੂੰ ਜਿੰਨੇ ਜ਼ਰੂਰਤਮੰਦ ਦੀਆਂ ਚੀਜ਼ਾਂ ਘਰ ਦੀਆਂ ਹੁੰਦੀਆਂ, ਉਹ ਅਸੀਂ ਭੇਟਾ ਉਹਨੂੰ ਕਰ ਰਹੇ ਹਾਂ। ਸਾਰੇ ਮੈਂਬਰਸ, ਕਲੱਬ ਦੇ ਮੈਂਬਰਸ ਰਲ ਕੇ ਅਸੀਂ ਕਰ ਰਹੇ ਹਾਂ ਔਰ ਕੁਝ ਕੈਸ਼ ਵੀ ਜੋ ਅਸੀਂ ਕੰਟਰੀਬਿਊਸ਼ਨ ਕੀਤਾ ਹੈਗਾ, ਜਿਸ ਦੇ ਅਸੀਂ ਰਾਸ਼ਨ ਉਸ ਨੂੰ ਦੇਵਾਂਗੇ। ਐਂਡ ਥਰਡ ਹੈਗਾ, ਅਸੀਂ ਇੱਕ ਪਿੱਤੇ ਦੀ ਜੋ ਸਰਜਰੀ ਹੈ ਉਸ ਦਾ ਜਿੰਮਾ ਉਠਾਇਆ ਹੈ, ਉਹ ਅਸੀਂ ਪੱਚੀ ਤਰੀਕ ਨੂੰ, ਪੱਚੀ ਅਕਤੂਬਰ ਨੂੰ ਅਸੀਂ ਕਰਾ ਰਹੇ ਹਾਂ ਪਿੱਤੇ ਦਾ ਆਪਰੇਸ਼ਨ, ਜੋ ਕਲੱਬ ਵੱਲੋਂ ਹੀ ਕੰਟਰੀਬਿਊਸ਼ਨ ਕਰਕੇ ਕਰਾਇਆ ਜਾਏਗਾ। ਔਰ ਨੈਕਸਟ ਜੋ ਬਹੁਤ ਹੀ ਇੰਪੋਰਟੈਂਟ ਹੈਗਾ ਵਾ ਅੱਜ ਦੇ ਸਮੇਂ ਵਿੱਚ, ਇੱਕ ਰੁੱਖ ਦੇ ਨਾਂ ਤੇ ਅਸੀਂ ਇਹ ਟਰੀ ਪਲਾਂਟੇਸ਼ਨ ਜੋ ਹੈ ਕਰ ਰਹੇ ਹਾਂ ਕਿ ਦੋ ਰੁੱਖ ਸਭ ਨੂੰ ਅਸੀਂ ਕੰਪਲਸਰੀ ਕੀਤੇ ਆ। ਜਿਹੜਾ ਵੀ ਸਾਨੂੰ ਮਿਲਦਾ, ਅਸੀਂ ਉਹਨੂੰ ਹੀ ਪਲਾਂਟਸ ਫ੍ਰੀ ਵੀ ਦਿੰਨੇ ਆ। ਕਲੱਬ ਵੱਲੋਂ ਸਾਡੇ ਬਾਬਾ ਸੀਚੇਵਾਲ ਜੀ, ਜੋ ਇੱਥੋਂ ਦੇ ਵਾਤਾਵਰਨ ਪ੍ਰੇਮੀ ਹਨ, ਉਹਨਾਂ ਵੱਲੋਂ ਸਾਨੂੰ ਇਹ ਪੌਦੇ ਫ੍ਰੀ ਦਿੱਤੇ ਗਏ ਆ। ਅਸੀਂ ਇਹ ਥਾਂ ਥਾਂ ਜਾ ਕੇ ਲਗਾਉਂਦੇ ਹਾਂ, ਸਕੂਲਾਂ ਵਿੱਚ ਵੀ ਲਗਾਉਂਦੇ ਹਾਂ ਔਰ ਕਿਸੇ ਵੀ ਰੈਸਟੋਰੈਂਟ ਹੋਵੇ ਜਿੱਥੇ ਪਬਲਿਕ ਏਰੀਆ ਹੁੰਦਾ, ਤਾਂ ਕਿ ਸਾਡੀ ਹਵਾ ਜੋ ਹੈ ਸ਼ੁੱਧ ਹੋਵੇ। ਔਰ ਜੋ ਅਸੀਂ ਵਿਸ਼ਵਾਸ ਕਰਦੇ ਹਾਂ ਉਹ ਇਸ ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅਸੀਂ ਇਸ ਨੂੰ ਲੈ ਕੇ ਇਹ ਸੁਲਤਾਨਪੁਰ ਲੋਧੀ ਕਲੱਬ ਜੋ ਹੈ ਇਹ ਚੱਲਿਆ ਹੈ ਔਰ ਅਸੀਂ ਹਵਾ, ਪਾਣੀ, ਧਰਤੀ ਇਹਦੀ ਸ਼ੁੱਧਤਾ ਵਾਸਤੇ ਕੰਮ ਕਰਨ ਜਾ ਰਹੇ ਹਾਂ। Thank
Lodhi.
ਇਹ ਡਿਸਟ੍ਰਿਕਟ ਲੈਵਲ, ਡਿਸਟ੍ਰਿਕਟ ਤਿੰਨ ਸੌ ਸੱਤ ਦੇ ਅੰਡਰ ਆਉਂਦਾ, ਜਿਹਦੇ ਅੰਡਰ ਆਲਰੇਡੀ ਸੱਠ ਕਲੱਬ ਹੋਰ ਆਉਂਦੇ ਨੇ। ਤੇ ਇਹ ਕਰੀਬ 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 ਸੌ ਈਅਰ ਹੋ ਗਏ ਇਹਨੂੰ ਇੰਡੀਆ 'ਚ ਸਟਾਰਟ ਹੋਏ ਤੇ ਸਾਡਾ ਇਹ ਕਲੱਬ ਉਨੱਤੀ ਇਅਰਸ ਤੋਂ ਚੱਲ ਰਿਹਾ ਹੈ ਕੰਟੀਨਿਊਸ। ਤੇ ਅਸੀਂ ਇਹਦੇ ਵਿੱਚ ਨੀਡੀ ਵੂਮੈਨ ਨੂੰ ਜਾਂ ਲੇਡੀਜ਼ ਨੂੰ ਐਜੂਕੇਸ਼ਨ ਜਾਂ ਉਹਨਾਂ ਦੀ ਹੋਰ ਵੀ ਕੋਈ ਮਦਦ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ 'ਚ ਥੋੜ੍ਹਾ ਜਿਹਾ ਹੈ ਨਾ ਈਜ਼ੀ ਹੋ ਸਕੇ, ਕੰਮ ਕਰਨ ਕੰਮ ਕਰ ਸਕਣ। ਤੇ ਇਸ ਤੋਂ ਇਲਾਵਾ ਹੋਰ ਵੀ ਛੋਟੇ ਮੋਟੇ ਸੋਸ਼ਲ ਵਰਕ ਅਸੀਂ ਕਰਦੇ ਹਾਂ। ਤੇ ਅੱਜ ਅਸੀਂ ਤਿੰਨ ਚਾਰ ਪ੍ਰੋਜੈਕਟ ਕੀਤੇ ਆ, ਜਿਹਦੇ ਵਿੱਚ ਟਰੀ ਪਲਾਂਟੇਸ਼ਨ ਆ, ਇੱਕ ਇੱਕ ਸੂਇੰਗ ਮਸ਼ੀਨ ਦਾ ਅਸੀਂ ਹਰ ਸਾਲ ਹੀ ਕਰੀਦਾ ਵਾ, ਕਾਫੀ ਸਾਰੀ ਲੇਡੀਜ਼ ਨੂੰ, ਨੀਡੀ ਲੇਡੀਜ਼ ਨੂੰ ਉਹਨਾਂ ਦੀ ਵਰਕਿੰਗ ਵਾਸਤੇ ਦੇਈਦੀਆਂ ਵਾ। ਤੇ ਇੱਕ ਅੱਜ ਜਿਹੜਾ ਅਸੀਂ ਸਪੈਸ਼ਲ ਉਹ ਕੀਤਾ ਵਾ ਕਿ ਇੱਕ ਪੇਸ਼ੈਂਟ ਆ ਜੋ ਨੀਡੀ ਲੇਡੀ ਇਕੱਲੀ ਰਹਿੰਦੀ ਆ ਹੈ ਨਾ, ਉਹਨਾਂ ਨੂੰ ਆਪਣੇ ਪਿੱਤੇ ਦੀ ਪੱਥਰੀ ਵਾਸਤੇ ਚਾਹੀਦਾ ਸੀਗਾ, ਤਾਂ ਅਸੀਂ ਕੋਸ਼ਿਸ਼ ਕੀਤੀ ਕਿ ਉਹਦਾ ਆਪਰੇਸ਼ਨ ਕਰਾ ਸਕੀਏ ਤੇ ਨੈਕਸਟ ਮੰਥ ਅਸੀਂ ਕਰਾਵਾਂਗੇ।
Madam Parminder Sodhi, Secretary Madam Kuljit Kulraj, sorry, and uh, Joint Secretary Missus Kulwinder, Gurvinder, and all the members of the Inner Wheel Club plus new members also. Inner Wheel ਦੇ ਵਿੱਚ ਬਾਰੇ ਤੁਸੀਂ ਕਾਫੀ ਹੁਣ ਜਾਣ ਚੁੱਕੇ ਆਂ। ਜਿਹੜੇ ਨਵੇਂ ਮੈਂਬਰ ਆ, ਉਹ ਤੁਹਾਡੇ ਨਾਲ ਰਹਿ ਰਹਿ ਕੇ ਜਾਣ ਜਾਣਗੇ। ਪ੍ਰੋਸੈਸ ਹੈਗਾ, ਜਿਹੜੇ ਨਵੇਂ ਮੈਂਬਰ ਉਹ ਸਿੱਖ ਜਾਂਦੇ ਹੈਗੇ ਆ, ਫਿਰ ਉਹ ਲੀਡਰਸ਼ਿਪ ਵਿੱਚ ਆ ਜਾਂਦੇ, ਪੁਰਾਣੇ member as a senior patron ਬਣ ਜਾਂਦੇ ਹੈਗੇ। ਸੋ ਇਹ ਕਾਰਵਾਂ ਕਿੰਨੇ ਸਾਲਾਂ ਤੋਂ ਚੱਲ ਰਿਹਾ? ਉੱਨੀ ਸੌ ਪਚਾਨਵੇਂ ਤੋਂ ਚੱਲ ਰਿਹਾ ਤੇ ਉਨੱਤੀ ਸਾਲ ਕੰਪਲੀਟ ਹੋ ਗਏ। ਸੋ ਉਨੱਤੀ ਸਾਲ ਕੰਪਲੀਟ ਹੋਣ ਤੇ ਇਨਰਵੀਲ ਕਲੱਬ ਸੁਲਤਾਨਪੁਰ ਲੋਧੀ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਹਦੇ ਵਿੱਚ ਮੇਰੇ ਖਿਆਲ ਜ਼ਿਆਦਾ ਵਾਰੀ ਮੈਕਸਿਮਮ ਜੇ ਕੋਈ ਪ੍ਰੈਜ਼ੀਡੈਂਟ ਰਿਹਾ ਹੈਗਾ ਤੇ ਮੇਰੇ ਖਿਆਲ ਮਿਸਿਸ ਸਤਵੰਤ ਹੀ ਰਹੇ ਹੈਗੇ ਤੇ ਜਾਂ ਮਿਸਿਸ ਸੁੱਖ ਵੀ ਰਹੇ ਹੈਗੇ।
This is fourth year ਪਹਿਲਾਂ ਵੀ ਰਿਹਾ।
ਹਾਂਜੀ, ਮਿਸਿਸ ਸੁੱਖ ਵੀ ਕਾਫੀ ਚਿਰ ਉਹਨਾਂ ਨੇ ਇਸ ਕੰਮ ਦੀ ਜਿਹੜੀ ਹੈਗੀ ਕੀਤੀ ਹੈਗੀ। ਮੇਰਾ ਅੱਜ ਦਾ ਆਉਣ ਦਾ ਮਤਲਬ ਸਿਰਫ ਮਕਸਦ ਜਿਹੜਾ ਸੀ, ਸਿਰਫ ਤੁਹਾਡੇ ਨਾਲ ਇੱਕ ਇਨਫੋਰਮੇਸ਼ਨ ਸਾਂਝੀ ਕਰਨੀ ਸੀ। ਤੁਸੀਂ ਸਾਰਿਆਂ ਨੇ ਐਚ ਪੀ ਵੀ ਵੈਕਸੀਨ ਬਾਰੇ ਸੁਣਿਆ ਹੋਣਾ, ਜੇ ਨਹੀਂ ਸੁਣਿਆ ਤਾਂ ਤੁਹਾਨੂੰ ਇਹ ਪਤਾ ਲੱਗ ਗਿਆ ਹੋਣਾ ਵੀ ਇੱਕ ਲੜਕੀਆਂ ਦੀ ਸਰਵਾਈਕਲ ਕੈਂਸਰ ਦੀ ਵੈਕਸੀਨ ਹੈਗੀ ਹੈ, ਜਿਹੜੀ ਨੌਂ ਸਾਲ ਤੋਂ ਵੱਡੇ ਬੱਚਿਆਂ ਨੂੰ ਲੱਗਦੀ ਹੈ ਤੇ ਪੱਚੀ ਸਾਲ ਤੋਂ ਛੋਟਿਆਂ ਨੂੰ। ਤੋ ਉਸ ਜਿਹੜੀ ਵੈਕਸੀਨ ਹੈਗੀ ਹੈ, ਪਹਿਲੇ ਬੜੀ ਕੋਸਟਲੀ ਸੀ, ਲਾਈਕ ਪਚਵੰਜਾ ਸੌ ਦੀ ਇੱਕ ਡੋਜ਼ ਸੀ, ਦੋ ਡੋਜ਼ਾਂ ਲੱਗਦੀਆਂ, ਦਸ ਹਜ਼ਾਰ ਸਾਰੇ ਨਹੀਂ ਅਫੋਰਡ ਕਰਦੇ ਸੀ। ਪਰ ਸਰਕਾਰ ਵੱਲੋਂ ਵੈਕਸੀਨ ਜਿਹੜੀ ਹੈ ਉਹ ਹੁਣ ਫ੍ਰੀ ਸ਼ੁਰੂ ਹੋ ਗਈ ਹੈ। ਸੋ ਟੋਟਲੀ ਫ੍ਰੀ, ਜਿੰਨੇ ਵੀ ਤੁਹਾਡੇ ਬੱਚੇ ਹੈਗੇ ਆ, ਜਿਨ੍ਹਾਂ ਦੇ ਜਿਹੜੇ ਨੌਂ ਸਾਲ ਤੋਂ ਵੱਡੇ ਤੇ ਪੱਚੀ ਸਾਲ ਤੋਂ ਛੋਟੇ ਹੈ, ਉਹਨਾਂ ਸਾਰਿਆਂ ਦੇ ਜਿਹੜੇ ਛੇ ਮੰਥ ਦੇ ਡਿਫਰੈਂਸ ਤੇ ਦੋ ਜਿਹੜੀ ਵੈਕਸੀਨ ਸਰਵਾਈਕਲ ਆਈ ਹੈਗੀ ਹੈ, ਉਹ ਲਵਾਉਣੀ ਚਾਹੀਦੀ ਹੈਗੀ ਹੈ। ਤੇ ਉਹਦੇ ਨਾਲ ਜਿਹੜੀ ਅ, ਬੱਚੇਦਾਨੀ ਦੇ ਮੂੰਹ ਦਾ ਕੈਂਸਰ ਬੜਾ ਕਾਮਨ ਆ। ਬ੍ਰੈਸਟ ਕੈਂਸਰ ਤੋਂ ਬਾਅਦ ਜੇ ਲੇਡੀ 'ਚ ਕੋਈ ਕੈਂਸਰ ਆ, ਉਹ ਸਰਵਾਈਕਲ ਕੈਂਸਰ ਆ ਤੇ ਉਹਦੀ ਪ੍ਰੋਟੈਕਸ਼ਨ ਜਿਹੜੀ ਆ, ਉਹਦੇ 'ਚ ਦੋ ਤਿੰਨ ਤਿੰਨ ਜਿਹੜੀ ਕਾਮਨ ਕੈਂਸਰ ਹੈਗੀਆਂ ਸਰਵਾਈਕਲ, ਉਹਦੀ ਪ੍ਰੋਟੈਕਸ਼ਨ ਆ। ਸੋ ਜਿਹੜੀ ਕਿਸੇ ਨੂੰ ਵੀ ਦੱਸਣਾ ਹੁਣ ਬਈ ਭਾਵੇਂ ਕੋਈ ਪੂਅਰ ਆ, ਭਾਵੇਂ ਕੋਈ ਵੀ ਹੈ, ਕਿ ਉਹਦੀ ਫ੍ਰੀ ਅਵੇਲੇਬਿਲਟੀ ਜਿਹੜੀ ਹੈ ਸਿਵਲ ਹਸਪੀਟਲ ਦੇ ਵਿੱਚ ਸ਼ੁਰੂ ਹੋ ਗਈ ਹੈ ਜਾਂ ਹੋ ਜਾਏਗੀ, ਕਿਉਂਕਿ ਗੌਰਮੈਂਟ ਦੇ ਪ੍ਰੋਗਰਾਮ 'ਚ ਸਾਨੂੰ ਲੈਟਰ ਆ ਚੁੱਕੇ ਵੀ ਇਹ ਹੁਣ ਗੌਰਮੈਂਟ ਆਪ ਲਾਇਆ ਕਰੇਗੀ। ਅਸੀਂ ਪ੍ਰਾਈਵੇਟ ਤੌਰ ਤੇ ਚਾਰਜ ਕਰਕੇ ਲਾਉਂਦੇ ਸੀ, ਪਰ ਹੁਣ ਫ੍ਰੀ ਲੱਗਣੀ ਸ਼ੁਰੂ ਹੋ ਗਈ ਹੈ। ਸੋ ਇਹ ਇੱਕ ਤਰ੍ਹਾਂ ਦੀ ਇਨਫੋਰਮੇਸ਼ਨ ਹੈ ਜਿਹੜੀ it should must pass to the masses masses ਤੱਕ, ਲੋਕਾਂ ਤੱਕ ਗੱਲ ਪਹੁੰਚਾਉਣ ਦਾ ਜਿਹੜਾ ਸਭ ਤੋਂ ਜਰੀਆ, ਜਿਹੜਾ ਵਧੀਆ ਜਰੀਆ ਹੈਗਾ, ਉਹ ਐਨ ਜੀ ਓ ਗਰੁੱਪ ਹੀ ਹੈਗੇ ਆ ਜਾਂ ਜਿਹੜੇ ਓਪੀਨੀਅਨ ਲੀਡਰ ਆ, ਉਹ ਗੱਲਾਂ ਇਹ ਪਹੁੰਚਾ ਸਕਦੇ ਹੈਗੇ ਆ। ਆਮ ਬੰਦੇ ਗੱਲ ਨਹੀਂ ਕਰਦੇ, ਪਰ ਓਪੀਨੀਅਨ ਲੀਡਰ ਜਾਂ ਜਿਹੜੇ ਕਲੱਬ ਦੇ ਮੈਂਬਰ ਆ, ਐਨ ਜੀ ਓ ਆ ਜਾਂ ਹੋਰ ਜਿਹੜੇ ਅ, ਸਿਰਕੱਢ ਮੋ- ਮੋਢੀ ਹੁੰਦੇ ਆ ਕਮਿਊਨਿਟੀ ਦੇ, ਸਮਾਜ ਦੇ, ਉਹਨਾਂ ਦੀ ਡਿਊਟੀ ਇਹ ਬਣਦੀ ਹੁੰਦੀ ਕਿ ਅਸੀਂ ਸਾਰਿਆਂ ਨੂੰ ਜੇ ਕੋਈ ਫਾਇਦਾ ਹੁੰਦਾ ਵਾ, ਉਹਦਾ ਜਿਹੜਾ ਫਾਇਦਾ ਆਮ ਬੰਦੇ ਤੱਕ ਜ਼ਰੂਰ ਪਹੁੰਚੇ। ਸੋ ਸਾਰੀਆਂ ਭੈਣਾਂ।